ਖਡੂਰ ਸਾਹਿਬ ਸੀਟ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਇਸ ਸਮੇਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹਨ, ਪਰ ਪੰਜਾਬ ਵਿੱਚ ਉਹਨਾਂ ਨੂੰ ਅਗਲਾ ਮੁੱਖ ਮੰਤਰੀ ਬਣਾਉਣ ਬਾਰੇ ਚਰਚਾਵਾਂ ਤੇਜ਼ ਹੋ ਰਹੀਆਂ ਹਨ। ਪੰਜਾਬ ਵਿੱਚ ਅਗਲੀਆਂ ਵਿਧਾਨ ਸਭਾ ਚੋਣਾਂ 2027 ਵਿੱਚ ਹੋਣੀਆਂ ਹਨ। ਵਿਸਾਖੀ ਮੌਕੇ ਅਕਾਲੀ ਦਲ ਵਾਰਸ ਪੰਜਾਬ ਦੇ ਨੇ ਐਤਵਾਰ ਨੂੰ ਆਪਣਾ ਅਗਲਾ ਮੁੱਖ ਮੰਤਰੀ ਉਮੀਦਵਾਰ ਐਲਾਨ ਕਰ ਦਿੱਤਾ। ਪਾਰਟੀ ਨੇ ਇਹ ਐਲਾਨ ਤਲਵੰਡੀ ਸਾਬੋ ਵਿੱਚ ਹੋਈ ਵਿਸਾਖੀ ਕਾਨਫਰੰਸ ਦੌਰਾਨ ਕੀਤਾ। ਫਰੀਦਕੋਟ ਦੇ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਪਾਰਟੀ ਵਰਕਰਾਂ ਨੂੰ ਅਗਲੇ 1.5 ਸਾਲ ਲਈ ਅੰਮ੍ਰਿਤਪਾਲ ਸਿੰਘ ਲਈ ਪ੍ਰਚਾਰ ਕਰਨ ਦੀ ਅਪੀਲ ਕੀਤੀ ਹੈ। ਦੱਸ ਦਈਏ ਕਿ ਹਾਲ ਹੀ ਵਿੱਚ ਹੋਈਆਂ ਲੋਕ ਸਭਾ ਚੋਣਾਂ ਵਿੱਚ ਅੰਮ੍ਰਿਤਪਾਲ ਸਿੰਘ ਪੰਜਾਬ ਵਿੱਚ ਸਭ ਤੋਂ ਵੱਧ ਵੋਟਾਂ ਲੈ ਕੇ ਖਡੂਰ ਸਾਹਿਬ ਸੀਟ ਤੋਂ ਜਿੱਤ ਦਰਜ ਕੀਤੀ। ਇਸ ਦੌਰਾਨ ਫਰੀਦਕੋਟ ਸੀਟ ਤੋਂ ਸਰਬਜੀਤ ਸਿੰਘ ਖਾਲਸਾ ਨੇ ਵੀ ਚੰਗੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਸੀ, ਜਿਸ ਤੋਂ ਬਾਅਦ ਦੋਵਾਂ ਧਿਰਾਂ ਵੱਲੋਂ ਮਿਲ ਕੇ ਪਾਰਟੀ ਦਾ ਐਲਾਨ ਕਰ ਦਿੱਤਾ ਗਿਆ ਤੇ ਹੁਣ ਉਸੇ ਪਾਰਟੀ ਵੱਲੋਂ ਅੰਮ੍ਰਿਤਪਾਲ ਨੂੰ 2027 ਦੀਆਂ ਚੋਣਾਂ ਲਈ ਮੁੱਖ ਮੰਤਰੀ ਚਿਹਰੇ ਵਜੋਂ ਪੇਸ਼ ਕੀਤਾ ਗਿਆ ਹੈ। ਇਸ ਦੇ ਨਾਲ ਹੀ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਮਾਲਵੇ ਤੋਂ ਚੋਣ ਲੜਾਈ ਜਾਵੇਗੀ ਤੇ ਮਾਲਵੇ ਦੀਆਂ ਸਾਰੀਆਂ ਸੀਟਾਂ ਉੱਤੇ ਜਿੱਤ ਦਰਜ ਕੀਤੀ ਜਾਵੇਗੀ। ਪੰਜਾਬ ਵਿੱਚ ਥੋੜ੍ਹੀ ਬਾਰਿਸ਼ ਪੈਣ ਕਰਕੇ ਮਿਲੀ ਰਾਹਤ ਤੋਂ ਬਾਅਦ ਇੱਕ ਵਾਰ ਫੇਰ ਮੌਸਮ ਵਿੱਚ ਤਬਦੀਲੀ ਆਉਣ ਵਾਲੀ ਹੈ। 16 ਅਪ੍ਰੈਲ ਤੋਂ ਲਗਾਤਾਰ 3 ਦਿਨ ਲੋਕਾਂ ਨੂੰ ਗਰਮੀ ਦੀ ਲਹਿਰ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪੰਜਾਬ ਦੇ ਮੌਸਮ ਬਾਰੇ ਵੱਡੀ ਅਪਡੇਟ ਸਾਂਝੀ ਕਰਦੇ ਹੋਏ ਵਿਭਾਗ ਨੇ ਕਿਹਾ ਕਿ 17 ਅਪ੍ਰੈਲ ਤੱਕ ਸੂਬੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਨਹੀਂ ਹੈ, ਜਦਕਿ 18 ਤੇ 19 ਅਪ੍ਰੈਲ ਨੂੰ ਕੁਝ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਇਸ ਦੇ ਨਾਲ ਹੀ ਮੌਸਮ ਵਿਭਾਗ ਵੱਲੋਂ 16, 17, 18 ਅਪ੍ਰੈਲ ਨੂੰ ਸੂਬੇ ਵਿੱਚ ਲੂ ਚੱਲਣ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਇਹਨਾਂ 3 ਦਿਨਾਂ ਲਈ ਜ਼ਿਲ੍ਹਿਆਂ ਲਈ ਯੈਲੋ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਹੈ। ਉੱਥੇ ਹੀ ਮੌਸਮ ਵਿਭਾਗ ਨੇ ਅਗਲੇ 48 ਤੋਂ 72 ਘੰਟਿਆਂ ਵਿੱਚ ਦਿੱਲੀ, ਹਰਿਆਣਾ ਅਤੇ ਚੰਡੀਗੜ੍ਹ, ਪੰਜਾਬ ਵਿੱਚ ਗਰਮੀ ਦੀ ਲਹਿਰ ਦੀ ਚੇਤਾਵਨੀ ਦਿੱਤੀ ਹੈ।
ਲੀਡਰਾਂ ਨੇ ਆਪਣੇ ਜਵਾਕਾਂ ਨੂੰ ਪਹਾੜਾਂ ਪੂੜਾਂ ਵਾਲੇ ਸਕੂਲਾਂ 'ਚ ਪਾਤਾ, ਗਰੀਬਾਂ ਦੇ ਬੱਚੇ ਰਹਿ ਗਏ, ਸਰਕਾਰੀ ਸਕੂਲਾਂ ਦਾ ਬੁਰਾ ਹਾਲ ਕਰਤਾ। ਨਾ ਉੱਥੇ ਕੋਈ ਕਮਰਾ, ਨਾ ਉੱਥੇ ਕੋਈ ਬੈਂਚ, ਨਾ ਉੱਥੇ ਪੀਣ ਵਾਲਾ ਪਾਣੀ, ਨਾ ਬਾਥਰੂਮ। ਸਰਕਾਰੀ ਸਕੂਲ ਜਿਹੜੇ ਸੀ ਉਹ ਮਜਬੂਰੀ ਦਾ ਪ੍ਰਤੀਕ ਬਣ ਗਏ ਸੀਗੇ ਗਰੀਬਾਂ ਲਈ ਕਿ ਹੋਰ ਕੀ ਕਰੀਏ, ਫਿਰ ਇੱਥੇ ਪੜ੍ਹਾਉਣੇ ਪੈਣਗੇ ਬੱਚੇ, ਪ੍ਰਾਈਵੇਟ ਜੋਗੀ ਫੀਸ ਹੈ ਨਹੀਂ। ਮੇਰਾ ਜਿਹੜਾ ਸੋਚ ਹੈ ਜਾਂ ਮੇਰਾ ਜਿਹੜਾ ਵਿਜ਼ਨ ਹੈ, ਮੈਂ ਦੋ ਚੀਜ਼ਾਂ ਦੇ ਵਿੱਚ ਲੋਕਾਂ ਦੀ ਮਜਬੂਰੀ ਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ, ਜਿਹਦੇ ਚੋਂ ਕਾਫੀ ਹੱਦ ਤੱਕ ਕਾਮਯਾਬੀ ਮਿਲ ਰਹੀ ਹੈ। ਪਹਿਲੀ ਗੱਲ, ਸਰਕਾਰੀ ਸਕੂਲ। ਸਰਕਾਰੀ ਸਕੂਲਾਂ 'ਚ ਮਜਬੂਰੀ 'ਚ ਬੱਚਾ ਪੜ੍ਹਾਇਆ ਜਾਂਦਾ ਹੈ, ਪ੍ਰਾਈਵੇਟ ਜੋਗੀ ਫੀਸ ਹੈ ਨਹੀਂ ਗਰੀਬ ਲੋਕਾਂ ਕੋਲੇ। ਮੈਂ ਕਹਿੰਦਾ ਇਹੋ ਜਿਹੇ ਸਕੂਲ ਬਣਾ ਦਾਂਗੇ, ਤੁਹਾਡੀ ਮਜਬੂਰੀ ਮਰਜ਼ੀ 'ਚ ਬਦਲ ਜੂਗੀ। ਜੇ ਬੱਚਾ ਸਰਕਾਰੀ 'ਚ ਪੜ੍ਹਾਉਣਾ, ਸਰਕਾਰੀ 'ਚ ਪੜ੍ਹਾ ਲਓ, ਤੁਹਾਡੀ ਮਰਜ਼ੀ ਹੈ। ਜੇ ਪ੍ਰਾਈਵੇਟ 'ਚ ਪੜ੍ਹਾਉਣਾ, ਪ੍ਰਾਈਵੇਟ 'ਚ ਪੜ੍ਹਾ ਲਓ। ਉੱਧਰ ਹਜੇ ਫੀਸ ਲੱਗੂਗੀ, ਇੱਧਰ ਫੀਸ ਵੀ ਨਹੀਂ ਲੱਗਣੀ। ਪੜ੍ਹਾਈ ਦਾ ਲੈਵਲ ਬਿਲਕੁਲ ਐਜੂਕੇਸ਼ਨ ਦਾ ਉਹ ਸੇਮ ਹੋਊਗਾ, ਬਲਕਿ ਆਪੇ ਹੋਊਗਾ।
ਤੇ ਦੂਜੀ ਮਜਬੂਰੀ ਸਰਕਾਰੀ ਹਸਪਤਾਲਾਂ 'ਚ ਇਲਾਜ ਕਰਾਉਣ ਦੀ। ਪ੍ਰਾਈਵੇਟ ਜੋਗੇ ਪੈਸੇ ਹੈ ਨਹੀਂ, ਕਈ ਤਾਂ ਆਪਣੇ ਘਰਾਂ 'ਚ ਹੀ ਬਜ਼ੁਰਗਾਂ ਨੂੰ ਲਈ ਪਏ ਨੇ, ਉਡੀਕੀ ਜਾਂਦੇ ਨੇ, ਜਦੋਂ ਸਵਾਸ ਪੂਰੇ ਹੋ ਗਏ ਸੰਸਕਾਰ ਕਰ ਦਾਂਗੇ, ਪੈਸੇ ਹੈ ਨਹੀਂ। ਜੇ ਕੋਈ ਐਸੀ ਲਾ ਇਲਾਜ ਬਿਮਾਰੀ ਹੈ, ਆਪ ਵੀ ਕਹਿ ਦਿੰਦੇ ਆ ਕਈ ਵਾਰੀ ਮਰੀਜ਼ ਕਿ ਮੇਰੇ ਤੇ ਪੈਸੇ ਨਾ ਲਾਇਓ, ਨਹੀਂ ਤਾਂ ਜਿਹੜੀ ਇੱਕ ਬਿੱਗਾ 2 ਬਿੱਗੇ ਹੈਗੀ ਉਹ ਵਿਕ ਜੂਗੀ ਜ਼ਮੀਨ। ਹਸਪਤਾਲਾਂ ਤੇ ਲੱਗੇ ਹੋਏ ਆ, ਇਹ ਵੀ ਤੁਹਾਡੀ ਮਰਜ਼ੀ ਹੋਊਗੀ, ਇਲਾਜ ਸਰਕਾਰੀ ਚ ਕਰਾਉਣਾ ਸਰਕਾਰੀ ਚ ਕਰਾ ਲਿਓ, ਪ੍ਰਾਈਵੇਟ ਚ ਕਰਾਉਣਾ ਪ੍ਰਾਈਵੇਟ ਚ ਕਰਾ ਲਿਓ। ਮਸ਼ੀਨਾਂ ਸਰਕਾਰੀ ਚ ਪ੍ਰਾਈਵੇਟ ਨਾਲੋਂ ਵੀ ਅਪਡੇਟ ਲਿਆ ਕੇ ਲਾ ਰਹੇ ਹਾਂ, ਇੱਧਰ ਫੀਸ ਨਹੀਂ ਲੱਗਣੀ, ਉਧਰ ਫੀਸ ਲੱਗੂ, ਇਹ ਚ ਵੀ ਤੁਹਾਡੀ ਮਰਜ਼ੀ ਜਿਹੜੀ ਹੈ ਉਹ ਹੋ ਜਾਊਗੀ ਮਜਬੂਰੀ ਦੀ ਬਜਾਏ। ਸੋ ਇਹੀ ਸੁਪਨੇ ਸਾਡੇ ਜਿਹੜੇ ਪੁਰਖੇ ਨੇ ਉਹਨਾਂ ਨੇ ਲਏ ਸੀਗੇ। 14 ਅਪ੍ਰੈਲ 1891 ਨੂੰ ਬਾਬਾ ਸਾਹਿਬ ਦਾ ਜਨਮ ਹੋਇਆ ਤੇ ਬਲਕਿ ਆਪਾਂ ਤਾਂ ਹੁਣ ਪੁਰਾਣੀਆਂ ਗੱਲਾਂ ਕਰਦੇ ਹਾਂ, ਮੈਂ ਕਿਉਂਕਿ ਆਪਾਂ ਜ਼ਿਆਦਾਤਰ ਮਾਲਵੇ ਤੋਂ ਹੀ ਹਾਂ, ਆਪਾਂ ਜ਼ਿਆਦਾ, ਮੈਂ ਆਪ ਦੇਖਿਆ ਹੋਇਆ ਪਿੰਡ ਸਾਡੇ ਜਦੋਂ ਛੋਟੇ ਹੁੰਦੇ ਸੀ ਤਾਂ ਸਾਡੇ ਸੀਰੀ ਦਾ ਜਾਂ ਪਾਲੀ ਦਾ ਉਹਦਾ ਭਾਂਡਾ ਅਲੱਗ ਪਿਆ ਹੁੰਦਾ ਸੀਗਾ ਜੀ, ਪੌੜੀਆਂ ਦੇ ਉੱਤੇ ਪਿਆ ਜਾਂ ਉੱਧਰ ਪਿਆ। ਤੇ ਅਸੀਂ ਬੱਚੇ ਹੁੰਦੇ ਸੀ, ਸਾਨੂੰ ਕਹਿੰਦੇ ਵੀ ਭੋਲੇ ਨੂੰ ਜਾਂ ਬਲੌਰ ਨੂੰ ਹੈ ਨਾ, ਜਾਂ ਦਰਸ਼ਨ, ਸਾਡੇ ਜਿਹੜੇ ਸੀਰੀ ਪਾਲੀ ਰਹੇ ਆ, ਉਹਨੂੰ ਚਾਹ ਦੇਣੀ ਹੈ ਜਾਂ ਰੋਟੀ ਪਾਉਣੀ ਹੈ, ਭਾਂਡਾ ਨਹੀਂ ਨਾਲ ਲੱਗਣਾ ਚਾਹੀਦਾ, ਐਂ ਤਾਹਾਂ ਤੋਂ ਪਾਉਣੀ ਹੈ। ਮਤਲਬ ਇਹ ਤਾਂ ਹੁਣ ਤੱਕ ਦੇਖਦੇ ਰਹੇ ਹਾਂ ਜੀ। ਸੋ ਮੈਂ ਜਾਣਦਾ ਉਹਨਾਂ ਘਰਾਂ ਦੇ ਨਕਸ਼ੇ ਜਿੱਥੇ ਮੈਂ ਦਿਹਾੜੀਆਂ ਪੁੱਛਣ ਜਾਂਦਾ ਰਿਹਾ। ਜੇ ਚੁੱਲ੍ਹਾ ਤਾਂ ਅੱਗ ਨਹੀਂ, ਜੇ ਅੱਗ ਹੈ ਤਾਂ ਪਰਾਂਤ ਨਹੀਂ, ਜੇ ਪਰਾਂਤ ਹੈ ਤਾਂ ਆਟਾ ਨਹੀਂ, ਜੇ ਆਟਾ ਹੈ ਤਾਂ ਬਾਲਣ ਨਹੀਂ, ਜੇ ਮੰਜਾ ਹੈ ਤਾਂ ਛੱਤ ਨਹੀਂ, ਜੇ ਛੱਤ ਹੈ ਤਾਂ ਰਜਾਈ ਨਹੀਂ, ਜੇ ਰਜਾਈ ਹੈ ਤਾਂ ਉਹ 'ਚ ਲੋਗਰ ਨਹੀਂ, ਕਿਉਂਕਿ ਰਜਾਈ ਉੱਪਰ ਲੈ ਕੇ ਵੀ ਸਾਰੀ ਛੱਤ ਦਿਖਦੀ ਹੈ। ਮੈਂ ਉਹ ਜਾਣਦਾ, ਸਾਰੀਆਂ ਚਾਚੀਆਂ ਤਾਈਆਂ ਲੱਗਦੀਆਂ ਸਾਡੇ ਆਪਣੇ ਸ਼ਰੀਕੇ ਕਬੀਲੇ 'ਚ ਹੁੰਦੇ ਆ। ਸੋ ਇਹਨੂੰ ਖਤਮ ਸਿਰਫ ਨਾ ਕੋਈ ਨੀਲੇ ਕਾਰਡ ਕਰੇ, ਨਾ ਪੀਲਾ, ਨਾ ਹਰਾ ਕਾਰਡ ਕਰੇ, ਇਹਨੂੰ ਖਤਮ, ਇਹਨਾਂ ਦੀ ਘਰਾਂ ਦੀ ਗਰੀਬੀ ਨੂੰ ਸਿਰਫ ਤੇ ਸਿਰਫ ਕੁਆਲਿਟੀ ਐਜੂਕੇਸ਼ਨ ਹੀ ਚੱਕ ਸਕਦੀ ਹੈ, ਜੇ ਉਹਨਾਂ ਦੇ ਜਵਾਕਾਂ ਨੂੰ ਪੜ੍ਹਾ ਦਈਏ ਬਸ।
ਜੇ ਉਹਨਾਂ ਦੇ ਬੱਚਿਆਂ ਨੂੰ ਪੜ੍ਹਾ ਦਈਏ ਤਾਂ ਉਹਨਾਂ ਦੀਆਂ ਕਈ ਪੀੜ੍ਹੀਆਂ ਦੀ ਗਰੀਬੀ ਚੱਕੀ ਜਾਊਗੀ। ਨਹੀਂ ਤਾਂ ਇੰਨੂ ਜਿਹੜੇ ਨੇ ਨਾ, ਇੰਨੂਆਂ ਨਾਲ ਇੱਥੇ ਗੰਜ ਪੈ ਗਏ ਲੇਡੀਜ਼ ਦੇ। ਇੰਨੂ ਪੱਕਾ ਹੀ ਰਹਿੰਦਾ ਸਿਰ ਤੇ। ਸਵੇਰੇ ਗੋਹੇ ਵਾਲਾ ਬੱਠਲ ਹੈ, ਦੁਪਹਿਰੇ ਚਰੀ ਵਾਲੀ ਪੰਡ ਹੈ, ਸ਼ਾਮ ਨੂੰ ਲੱਕੜਾਂ ਵਾਲੀ ਭਰੀ ਹੈ। ਬਸ ਹਰ ਵਕਤ ਇੰਨੂ ਜਿਹੜੇ ਨੇ ਸਿਰ ਤੇ ਰਹਿੰਦੇ ਨੇ, ਗੋਲ ਗੋਲ ਨਿਸ਼ਾਨ ਪੈ ਗਏ ਜੀ। ਇਸ ਲੈਵਲ ਤੱਕ ਮੈਂ ਜਾਣਦਾ ਜੀ ਉਹਨਾਂ ਨੂੰ। ਇਹਨਾਂ ਨੇ ਧਿਆਨ ਹੀ ਨਹੀਂ ਦਿੱਤਾ। ਰਾਜੇ ਸੀ, ਵੱਡੇ ਬੰਦੇ ਸੀ, ਜਿੱਤ ਜਾਂਦੇ ਸੀ, ਅੰਦਰੋਂ ਕੁੰਡੇ ਬੰਦ ਕਰ ਲੈਂਦੇ ਸੀ, ਪਬਲਿਕ ਨਾ ਆ ਜੇ ਕਿਤੇ। 4.75 ਸਾਲਾਂ ਬਾਅਦ ਉਹਨਾਂ ਦੇ OSD ਵਗੈਰਾ ਯਾਦ ਕਰਾਉਂਦੇ ਸੀ, ਸਰ ਪਬਲਿਕ ਕੋਲੇ ਜਾਣ ਦਾ ਟਾਈਮ ਆ ਗਿਆ, ਕੁੰਡਾ ਖੋਲ੍ਹ ਲਈਏ। ਤੇ ਖੋਲ੍ਹ ਲਓ। ਕੁੰਡਾ ਬਥੇਰਾ ਐਂ ਕਰਕੇ ਖੋਲ੍ਹ, ਕੁੰਡਾ ਤਾਂ ਖੋਲ੍ਹ ਲਿਆ, ਗੇਟ ਨਹੀਂ ਖੋਲ੍ਹਦੇ ਸੀ। ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਥੱਲੋਂ। ਬਾਅਦ ਚ ਪਤਾ ਲੱਗਿਆ ਲੱਕੜ ਨਹੀਂ ਫੁੱਲੀ ਜੀ, ਲੋਕ ਬਾਹਰੋਂ ਲਾ ਗਏ ਕੁੰਡਾ। ਉਹ ਕਹਿੰਦੇ ਹੁਣ ਅੰਦਰ ਹੀ ਰਹੋ ਬਸ, ਹੁਣ ਅੰਦਰ ਹੀ ਬੈਠੇ ਨੇ ਉਹ। ਜਦੋਂ ਤੁਸੀਂ ਲੋਕਾਂ ਵਾਸਤੇ ਕੁੰਡੇ ਨਹੀਂ ਖੋਲੋਗੇ, ਲੋਕ ਤੁਹਾਡੇ ਵਾਸਤੇ ਕਿਉਂ ਖੋਲਣਗੇ ਬਈ? ਸੋ ਇਸ ਯੂਨੀਵਰਸਿਟੀ ਦੇ ਇਸ ਸਟੇਜ ਤੋਂ ਅਸੀਂ